ਤੇ ਇਹ ਤਾਂ ਵਿਚਾਰੇ ਬੇਜ਼ਬਾਨ ਹੈ, ਇਹਨਾਂ ਦਾ ਕੀ ਹਾਲ ਕਰਨਗੇ? ਇਹਨਾਂ ਦੇ ਨਾਂ ਤੇ ਕਰੋੜਾਂ ਰੁਪਏ ਦੇ ਘੁਟਾਲੇ ਹੋਣਗੇ। ਇਹਨਾਂ ਲਈ ਤਾਂ ਜਿਹੜੇ ਕਰਪਟ ਅਫਸਰ ਨੇ ਜਾਂ ਕਰਪਟ ਲੀਡਰ ਨੇ, ਇਹਨਾਂ ਲਈ ਤਾਂ ਬੇਜ਼ਬਾਨ ਬਣ ਜਾਣਗੇ ਆਪਣੀ ਕਮਾਈ ਦਾ ਸਾਧਨ, ਕਰਪਸ਼ਨ ਦਾ ਸਾਧਨ।
ਇੱਕ ਦਿੱਲੀ ਦੇ ਵਿੱਚ ਆਰਡਰ ਪਾਸ ਹੋਇਆ ਵੀ ਦਿੱਲੀ ਐਨਸੀਆਰ ਦੇ ਵਿੱਚ ਜਿਹੜੇ ਸੁਪਰੀਮ ਕੋਰਟ ਵੱਲੋਂ ਵੀ ਇਹ ਕੁੱਤੇ ਉੱਥੋਂ ਰਿਮੂਵ ਕੀਤੇ ਜਾਣ।
ਹਾਂਜੀ।
ਉਹ ਦਿੱਲੀ ਐਨਸੀਆਰ ਵਿੱਚ ਵੀ ਅਜੇ ਪੱਕੀ ਤਰੀਕੇ ਨਾਲ ਲਾਗੂ ਨਹੀਂ ਹੋਇਆ, ਅਜੇ ਤਿੰਨ ਜੱਜਾਂ ਦਾ ਬੈਂਚ ਬਹਿ ਗਿਆ। ਇਹ ਪੰਜਾਬ ਦੇ ਵਿੱਚ ਲੋਕਾਂ ਨੇ ਕਰਨਾ ਸ਼ੁਰੂ ਕਰ, ਕੋਈ ਬੰਦਾ ਥੋੜੇ ਬਹੁਤੇ ਪੈਸੇ ਦੇ ਦਿੰਦਾ, ਕੋਈ ਉੱਦਾਂ ਕੰਪਲੇਂਟ ਕਰ ਦਿੰਦਾ, ਕੋਈ ਪੋਲੀਟੀਕਲ ਪ੍ਰੈਸ਼ਰ ਚ ਆ ਕੇ ਇਹਨਾਂ ਨੇ ਡੌਗ ਚੱਕਣੇ ਸ਼ੁਰੂ ਕਰਤੇ।
ਅਗਰ ਇੱਕ ਬੱਚੇ ਨੂੰ ਕਿਸੇ ਨੇ ਕਸੂਰ ਕਰਤਾ, ਉਹਨੇ ਫੜ ਲਿਆ, ਤਾਂ ਇਹਦਾ ਮਤਲਬ ਇਹ ਨਹੀਂ ਵੀ ਸਾਰਿਆਂ ਨੂੰ ਆਪਾਂ ਚੱਕ ਕੇ ਉੱਥੇ ਭੇਜ ਦਈਏ। ਉਹਨਾਂ ਦਾ ਹੱਲ ਕੀਤਾ ਜਾ ਸਕਦਾ, ਸਟੈਲਾਈਜੇਸ਼ਨ ਕੀਤੀ ਜਾ ਸਕਦੀ।
ਬਟ ਮੈਨੂੰ ਬਹੁਤ ਜ਼ਿਆਦਾ ਲੱਜਾ ਆਉਂਦੀ ਹੈ ਕਹਿੰਦੇ ਹੋਏ ਕਿ ਜਿਹੜੀ ਲੁਧਿਆਣਾ ਐਸਪੀਸੀਏ ਹੈ, ਉਹਦੇ ਵਿੱਚ ਬਿਮਾਰ ਜਾਨਵਰਾਂ ਦਾ ਟਰੀਟਮੈਂਟ ਨਹੀਂ ਕੀਤਾ ਜਾ ਰਿਹਾ। ਜਦੋਂ ਉਹ ਜਿਹੜੇ ਜਿਹੜੇ ਉਹਨਾਂ ਨੇ ਨੰਬਰ ਦਿੱਤੇ ਹੋਏ ਨੇ, ਉਹਦੇ ਤੇ ਕਾਲ ਕਰੀਏ, ਪਹਿਲਾਂ ਤਾਂ ਨੰਬਰ ਨਹੀਂ ਮਿਲਦੇ। ਜਦ ਨੰਬਰ ਮਿਲਦੇ ਨੇ ਤਾਂ ਕੀ ਕਿਹਾ ਜਾਂਦਾ ਕਿ ਸਾਨੂੰ ਪੈਸੇ ਦਿਓ ਤਦ ਆਪਾਂ ਆਵਾਂਗੇ।
ਇਸ ਸਮੇਂ ਮੈਂ ਤੇ ਮੇਰੇ ਸਾਥੀ ਜੋ ਕਿ ਡੀਸੀ ਆਫਿਸ ਦੇ ਬਾਹਰ ਖੜੇ ਲੁਧਿਆਣਾ ਦੇ ਅੰਦਰ, ਤੇ ਇੱਥੇ ਪ੍ਰੋਟੈਸਟ ਚੱਲ ਰਿਹਾ ਹੈ। ਪੁੱਛਾਂਗੇ ਕਿ ਉਹਨਾਂ ਨੂੰ ਕੀ ਕੀ ਉਹ ਮੰਗ ਕਰ ਰਿਹਾ ਪ੍ਰਸ਼ਾਸਨ ਦੇ ਕੋਲ। ਤੁਸੀਂ ਸਰ ਕਿੱਥੇ ਅ, ਇੱਥੇ ਕਿਉਂ ਪ੍ਰੋਟੈਸਟ ਕਰ ਰਹੇ ਹੋ?
ਦੇਖੋ ਜੀ, ਗੱਲ ਇਹ ਹੈ, ਇੱਕ ਦਿੱਲੀ ਦੇ ਵਿੱਚ ਆਰਡਰ ਪਾਸ ਹੋਇਆ ਵੀ ਦਿੱਲੀ ਐਨਸੀਆਰ ਦੇ ਵਿੱਚ ਜਿਹੜੇ ਸੁਪਰੀਮ ਕੋਰਟ ਵੱਲੋਂ ਵੀ ਇਹ ਕੁੱਤੇ ਉੱਥੋਂ ਰਿਮੂਵ ਕੀਤੇ ਜਾਣ।
ਹਾਂਜੀ।
ਉਹ ਦਿੱਲੀ ਐਨਸੀਆਰ ਵਿੱਚ ਵੀ ਅਜੇ ਪੱਕੀ ਤਰੀਕੇ ਨਾਲ ਲਾਗੂ ਨਹੀਂ ਹੋਇਆ, ਅਜੇ ਤਿੰਨ ਜੱਜਾਂ ਦਾ ਬੈਂਚ ਬਹਿ ਗਿਆ। ਇਹ ਪੰਜਾਬ ਦੇ ਵਿੱਚ ਲੋਕਾਂ ਨੇ ਕਰਨਾ ਸ਼ੁਰੂ ਕਰਤਾ। ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਐਸਪੀਸੀ ਦੀ ਸਰਕਾਰੀ ਗੱਡੀ ਘੁੰਮਦੀ ਹੈ।
ਹਾਂਜੀ।
ਕੱਲ ਮਾਡਲ ਟਾਊਨ ਏਰੀਆ ਦੇ ਵਿੱਚ ਉੱਥੇ ਇੱਕ ਡੌਗ ਚੱਕਿਆ ਗਿਆ, ਬਿਲਕੁਲ ਚੰਗਾ ਭਲਾ ਹੈਲਦੀ ਡੌਗ ਸੀ। ਆ ਮੈਂ ਤੁਹਾਨੂੰ ਦਿਖਾਨਾ ਫੋਟੋਗ੍ਰਾਫਸ। ਕੋਈ ਬੰਦਾ ਥੋੜੇ ਬਹੁਤੇ ਪੈਸੇ ਦੇ ਦਿੰਦਾ, ਕੋਈ ਉੱਦਾਂ ਕੰਪਲੇਂਟ ਕਰ ਦਿੰਦਾ, ਕੋਈ ਪੋਲੀਟੀਕਲ ਪ੍ਰੈਸ਼ਰ ਚ ਆ ਕੇ ਇਹਨਾਂ ਨੇ ਡੌਗ ਚੱਕਣੇ ਸ਼ੁਰੂ ਕਰਤੇ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਹੈ। ਨਾ ਅਸੀਂ ਕੋਈ ਇਹੋ ਜਿਹਾ ਹੋਣ ਦੇਵਾਂਗੇ। ਇਹ ਲੁਧਿਆਣੇ ਦੇ ਵਿੱਚ ਇੱਕ ਸੁਨੀਲ ਨਰੂਲਾ ਨਾਮ ਦਾ ਵਿਅਕਤੀ ਤੇ ਇੱਕ ਪੂਜਾ ਗੋਇਲ ਜੈਨ, ਇਹ ਦੋ ਜਣਿਆਂ ਨੂੰ ਚਾਰਜ ਦਿੱਤਾ ਹੋਇਆ ਵੀ ਤੁਸੀਂ ਸੰਭਾਲਣਾ ਹੈ ਐਸਪੀਸੀ ਦਾ ਕਾਰਜਕਾਲ।
ਹਾਂਜੀ।
ਪਰ ਇਹਨਾਂ ਨੇ ਪੈਸੇ ਇਕੱਠੇ ਕਰਨ ਦੇ ਆੜ ਦੇ ਵਿੱਚ ਕੋਈ ਬੰਦਾ ਕੋਈ ਕਹਿੰਦਾ ਸੜਕ ਤੇ ਡੋਗ ਬਿਮਾਰ ਹੈ, ਪਹਿਲਾਂ ਪੈਸੇ ਮੰਗਦੇ ਆ।
ਪਰ ਸਰ ਨਰੂਲਾ ਜੀ ਦਾ ਨਾਮ ਇਸ ਗੱਲ ਨਾਲ ਬਹੁਤ ਫੇਮਸ ਹੈ ਕਿ ਉਹ dogs ਨੂੰ ਬਹੁਤ ਕੇਅਰ ਕਰਦੇ ਆ, ਜਿਹੜੇ ਇੰਜਰਡ ਡੌਗ ਹੁੰਦੇ ਉਹਨਾਂ ਨੂੰ ਸਾਂਭਦੇ ਆ, ਜਿਵੇਂ ਕਿ ਐਂਬੂਲੈਂਸ ਵਗੈਰਾ ਵੀ ਉਹਨਾਂ ਨੇ ਲਗਾਈਆਂ ਹੋਈਆਂ ਨੇ, ਕਿ ਉਸ ਚੀਜ਼ ਨੂੰ ਆਪਾਂ ਫਿਰ ਕਿੱਦਾਂ ਦੇਖ ਸਕਦੇ
ਆ ਆ ਹਾਲਾਤ ਨੇ ਜੀ, ਆ ਦੇਖੋ ਸਾਹਮਣੇ ਕੀ ਨੇ।
ਆ ਲਓ,
ਆ ਆ ਇਹਨਾਂ ਦਾ ਹੀ ਪੇਜ ਹੈ, ਆ ਲਓ, ਇਹਨਾਂ ਦਾ ਪੇਜ ਹੈ ਡੋਗ ਲਵਰ ਲੁਧਿਆਣਾ।
ਹਾਂ? ਹਾਂਜੀ।
ਇਹ ਕੈਨਲ ਦੇ ਅੰਦਰ ਬੰਦ ਡੋਗ ਨੂੰ ਏਦਾਂ ਫੜ ਕੇ ਟੌਰਚਰ ਦੀ ਪੂਰੀ ਵੀਡੀਓ ਹੈ ਸਾਡੇ ਕੋਲ।
ਦਿਖਾਓ, ਉਧਰ ਦਿਖਾਓ ਜੀ।
ਇਹਦੀ ਇਹਨੂੰ ਫੜ ਕੇ ਸਟਿੱਕ ਨਾਲ ਫੜ ਕੇ ਖਿੱਚਿਆ ਜਾ ਰਿਹਾ, ਆ ਸਟਿੱਕ ਨਾਲ ਫੜ ਕੇ ਖਿੱਚਿਆ ਜਾ ਰਿਹਾ, ਇਹਨੂੰ ਲਹੂ ਲੁਹਾਨ ਕਰਤਾ।
ਆਹ ਸਟਿਕ ਹੈ, ਆਹ ਸਟਿਕ ਹੈ।
ਇਹ ਪਿਆਰ ਹੈ? ਇਹਨੂੰ ਆਪਾਂ ਪਿਆਰ ਕਹਿੰਦੇ ਆ?
ਦੂਸਰੀ ਫੋਟੋ ਦਿਖਾਓ।
ਆ ਦੂਸਰੀ ਫੋਟੋ ਦੇਖੋ, ਆ ਕੰਨ ਨਾਲ ਫੜ ਕੇ ਖਿੱਚ ਕੇ ਚੱਕ ਕੇ ਲੈ ਜਾ ਰਿਹਾ, ਇਹਨੂੰ ਪਿਆਰ ਕਹਿੰਦੇ ਆ ਆਪਾਂ?
ਆ ਮੈਨੂੰ ਫੜੋ।
ਇਹ ਪਖੰਡ ਫੜਿਆ ਹੋਇਆ ਦੋਨਾਂ ਨੇ।
ਆ ਦਿਖਾਓ ਜੀ, ਉਧਰ ਦਿਖਾਓ ਕੈਮਰਾ।
ਤੇ ਇਹ ਇੱਕ ਮਿੰਟ, ਮੈਂ let me complete, ਇਹ ਇਹ ਗੱਲ ਤੇ ਮੈਂ ਪੂਰੀ ਦੱਸ ਦਵਾਂ।
ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਸੀਗਾ, ਪਰ ਲੁਧਿਆਣੇ ਦੇ ਵਿੱਚ ਬਿਜ਼ਨਸ,
ਇਹ ਸੁਨੀਲ ਨਰੂਲਾ ਤੇ ਪੂਜਾ ਗੋਇਲ ਜੈਨ, ਇਹਨਾਂ ਨੇ ਪੈਸੇ ਕਮਾਉਣ ਦਾ ਧੰਦਾ ਫੜਿਆ ਹੋਇਆ। ਸਾਡੀ ਡੀਸੀ ਸਾਹਿਬ ਨੂੰ ਇਹੀ ਮੰਗ ਹੈ, ਇਹਨਾਂ ਨੂੰ ਫਟਾਫਟ ਰਿਮੂਵ ਕੀਤਾ ਜਾਵੇ, ਉਤਾਰਿਆ ਜਾਵੇ ਇਹਨਾਂ ਤੋਂ।
ਅੱਛਾ, ਇਹ ਬਿਜ਼ਨਸ ਹੋ ਰਿਹਾ ਹੈ।
ਬਿਲਕੁਲ ਬਿਲਕੁਲ, ਇਹਨਾਂ ਨੇ ਧੰਦਾ ਬਣਾ ਰੱਖਿਆ ਆਪਣਾ, ਬਿਜ਼ਨਸ ਕਰਦੇ ਨੇ ਹਮੇਸ਼ਾ। ਕਦੇ ਵੀ ਤੁਸੀਂ ਕਾਲ ਕਰਕੇ ਵੇਖ ਲਿਓ, ਪਹਿਲਾਂ ਕਿ ਪੁੱਛਿਆ ਜਾਂਦਾ ਤੁਸੀਂ ਦੋ ਹਜ਼ਾਰ ਰੁਪਏ ਦੋਗੇ ਤਾਂ ਡੋਗ ਚੱਕਿਆ ਜਾਵਾਂਗੇ।
ਅੱਛਾ ਜੀ,
ਹਾਂ, ਸਾਡੇ ਕੋਲ ਸਾਰੇ ਪ੍ਰੂਫ ਨੇ, ਵਿਦ ਪ੍ਰੂਫ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ।
ਓਕੇ ਸਰ, ਜਿਵੇਂ ਕਿ ਆਪਾਂ ਜੇ ਸੁਪਰੀਮ ਕੋਰਟ ਦੇ ਪੁਆਇੰਟ ਆਫ View ਨਾਲ ਵੇਖੀਏ ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਜਿਵੇਂ ਦਿੱਲੀ ਐਨਸੀਆਰ ਦੇ ਵਿੱਚ ਜੋ ਅਵਾਰਾ ਕੁੱਤਿਆਂ ਦੇ ਵੱਢਣ ਦੀਆਂ ਜਿਹੜੇ ਘਟਨਾਵਾਂ ਸੀਗੀਆਂ, ਉਹ ਵੱਧ ਰਹੀਆਂ ਦਿਨੋਂ ਦਿਨ, ਤੇ ਲੋਕਾਂ ਨੂੰ ਰੈਬਿਸ ਨਾਮ ਦਾ ਜਿਹੜਾ ਰੋਗ ਹੈ ਕੁੱਤੇ ਦੇ ਵੱਢਣ ਨਾਲ ਹੁੰਦਾ ਵਾ ਤੇ ਉਹ ਹੋ ਰਿਹਾ ਹੈ, ਤੇ ਤੁਸੀਂ ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਪਹਿਲੀ ਗੱਲ ਤੇ ਮਾਈਨਸ ਇੱਕ ਪਰਸੈਂਟ ਹੈ। ਅਗਰ ਰੈਬੀਜ਼, ਅਗਰ ਕੁੱਤਿਆਂ ਦੀ ਜਿਹੜੀ ਪਾਪੂਲੇਸ਼ਨ ਹੈ ਨਾ ਜੀ, ਉਹ ਕਿਉਂ ਵੱਧ ਰਹੀ ਹੈ? ਕਿਉਂਕਿ ਸਟਰਲਾਈਜੇਸ਼ਨ ਵਾਸਤੇ ਸਰਕਾਰ ਕਰੋੜਾਂ ਰੁਪਏ ਫੰਡ ਦਿੰਦੀ ਹੈ ਸਾਲ ਦੇ, ਲੇਕਿਨ ਇਹ ਕਰਦੇ ਕੀ ਨੇ ਬਈ ਇੱਕ ਏਰੀਏ ਦੇ ਵਿੱਚ ਪੰਜ ਸੱਤ ਪਰਸੈਂਟ ਡੌਗ ਛੱਡ ਦਿੰਦੇ ਜਿਨ੍ਹਾਂ ਦੀ ਸਟਰਲਾਈਜੇਸ਼ਨ ਨਹੀਂ ਕਰਦੇ। ਨਹੀਂ ਤਾਂ ਜਿਹੜੇ ਡੌਗ ਹੈ, ਇੱਕ ਸਾਲ ਦੇ ਵਿੱਚ ਉਹਨਾਂ ਦੀ ਪਾਪੂਲੇਸ਼ਨ ਖਤਮ ਹੋ ਜਾਣੀ ਸੀ। ਇਹ ਕਰਦੇ ਕੀ, ਅਗਲੀ ਵਾਰੀ ਟੈਂਡਰ ਲੈਣ ਵਾਸਤੇ ਸਰਕਾਰ ਨਾਲ ਮਿਲ ਕੇ, ਅਫਸਰਾਂ ਨਾਲ ਮਿਲ ਕੇ, ਲੀਡਰਾਂ ਨਾਲ ਮਿਲ ਕੇ ਉਹਨੇ ਛੱਡ ਦਿੰਦੇ, ਉਹਨਾਂ ਦੀ ਪਾਪੂਲੇਸ਼ਨ ਫੇਰ ਵੱਧ ਜਾਂਦੀ। ਦੂਜੀ ਗੱਲ ਆ ਗਈ, ਤੁਹਾਡਾ ਸਵਾਲ ਹੈ ਵੀ ਜਿਹੜੇ ਕੱਟਦੇ ਨੇ, ਦੇਖੋ ਕੱਟਦੇ ਕਿਵੇਂ ਨੇ? ਉਹ ਅਗਰੈਸਿਵ ਹੋ ਜਾਂਦਾ ਡੌਗ ਜਦੋਂ ਤੁਸੀਂ ਉਹਨਾਂ ਨੂੰ ਰੀਲੋਕੇਟ ਕਰਦੇ ਹੋ। ਅਸੀਂ ਉਹਨਾਂ ਨੂੰ ਕਦੀ ਪਾਣੀ ਤੇ ਪਿਲਾਇਆ ਨਹੀਂ, ਅਸੀਂ ਉਹਨਾਂ ਨੂੰ ਕਦੀ ਖਾਣਾ ਤੇ ਦਿੱਤਾ ਨਹੀਂ, ਤੇ ਫੇਰ ਉਹਨਾਂ ਦੇ ਜਿਹੜੇ ਹਾਲਾਤ ਨੇ, ਉਹਨਾਂ ਦੇ ਹਾਲਾਤ ਭੁੱਖਿਆਂ ਦੇ ਕੀ ਹੋਣਗੇ? ਅਸੀਂ ਅੱਜ ਕੀ ਹੈ, ਹੁਣ ਗਣੇਸ਼ ਜੀ ਦਾ ਪੂਜਾ ਆ ਰਹੀ ਆ ਤੇ ਅੱਗੇ ਅਸੀਂ ਮੂਸਾ ਜੀ ਨੂੰ, ਮੇਰੇ ਵਰਗੇ ਵੀ ਜਾ ਕੇ ਉੱਥੇ ਹਾਰ ਵੀ ਪਾਉਂਦੇ ਨੇ, ਆਰਤੀ ਵੀ ਕਰਦੇ ਨੇ, ਠੀਕ ਹੈ ਨਾ ਜੀ। ਲੇਕਿਨ ਪ੍ਰੈਕਟੀਕਲ ਦੇ ਵਿੱਚ ਅਸੀਂ ਘਰਾਂ ਦੇ ਵਿੱਚ ਪਹਿਲੇ ਤੇ ਕੜਕੀਆਂ ਹੁੰਦੇ, ਚਲੋ ਲਿਆਇਆ ਤੇ ਜੰਗਲ ਛੱਡਤਾ ਜਾਂ ਕਿਤੇ ਉਹ ਵਿਚਾਰਾ ਜਿੰਦਰ। ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਰਬੜ ਵਾਲੀਆਂ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ ਤੇ ਉਹ ਗਮ ਲੱਗੀ ਹੁੰਦੀ ਹੈ, ਔਰ ਉਹ ਚਿਪਕ ਜਾਂਦੇ ਵਿਚਾਰੇ, ਤੜਫ ਤੜਫ ਕੇ ਮਰ ਜਾਂਦੇ ਨੇ। ਸੱਪ ਸਾਨੂੰ ਦਿਖ ਜਾਵੇ ਤਾਂ ਸਾਰੀ ਦੁਨੀਆ ਪੈ ਜਾਂਦੀ ਉਹਨੂੰ ਮਾਰਨ, ਪਰ ਅਸੀਂ ਸੱਪਾਂ ਦੀ ਪੂਜਾ ਕਰਦੇ ਪਏ ਆ, ਠੀਕ ਹੈ ਨਾ ਜੀ। ਮਤਲਬ ਅਸੀਂ ਦੋਗਲੇ ਲੋਕ ਹੋ ਗਏ ਆ। ਇਸੇ ਤਰ੍ਹਾਂ ਡੌਗ ਹੈ, ਹੁਣ ਤੁਸੀਂ ਦੇਖੋ ਸ਼ਰਾਧ ਸ਼ੁਰੂ ਹੋ ਗਏ ਆ, ਹੁਣ ਅਸੀਂ ਡੌਗ ਲੱਭਣਾ ਕਿਹੜੇ, ਸਾਡੇ ਦਾਦੇ ਦੀ ਜਾਂ ਸਾਡੇ ਕਿਸੇ ਦੀ ਆਤਮਾ ਤਾਂ ਨਹੀਂ ਪਿਓ ਦੀ ਇਹਦੇ ਵਿੱਚ ਹੈ? ਉਹਨੂੰ ਅਸੀਂ ਰੋਟੀ ਖਿਲਾਉਣ ਲੱਗ ਪੈਂਦੇ ਆ, ਗਊ ਨੂੰ ਰੋਟੀ ਪਾਉਣ ਲੱਗ ਜੇ, ਕੌਏ ਨੂੰ ਰੋਟੀ ਪਾਉਣ ਲੱਗ ਜਾਂਦੇ। ਮੈਂ ਇਨਸਾਨਾਂ ਨੂੰ ਕਹਿਣਾ ਚਾਹੁੰਦਾ, ਦੋਗਲੇ ਨਾ ਬਣੋ, ਇਨਸਾਨ ਬਣੋ ਤੁਸੀਂ। ਫਿਰ ਪਰਲਾ ਦੇਖ ਲਓ ਕਿੱਦਾਂ ਆਉਂਦੀ ਆ, ਕਿੱਦਾਂ ਪਹਾੜਾਂ ਦੇ ਪਹਾੜ, ਕਿੱਦਾਂ ਸੜਕਾਂ ਦੀਆਂ ਸੜਕਾਂ, ਕਿੱਦਾਂ ਭੂਕੰਪ ਆਉਂਦੇ ਪਏ ਨੇ, ਕਿੱਦਾਂ ਐਕਸੀਡੈਂਟ ਹੁੰਦੇ ਪਏ, ਬੱਸਾਂ ਦੀਆਂ ਬੱਸਾਂ ਖਤਮ ਹੋ ਰਹੀਆਂ, ਕਿੱਦਾਂ ਨਦੀਆਂ ਦੇ ਵਿੱਚ ਲੋਕ ਪੂਰੀ ਬੱਸ ਦੀ ਬੱਸ ਹੀ ਗਿਰ ਜਾਂਦੀ, ਕਿੱਦਾਂ ਐਰੋਪਲੇਨ ਕ੍ਰੈਸ਼ ਹੋ ਰਹੇ ਨੇ। ਇਹ ਸਾਡੇ ਵਰਗੇ ਦੋਗਲੇ ਲੋਕ ਪਰਮਾਤਮਾ ਨੂੰ ਵੀ ਬੇਵਕੂਫ ਬਣਾਉਂਦੇ ਨੇ ਇਸ ਤਰ੍ਹਾਂ ਦੀਆਂ ਢਵੰਗ ਕਰਕੇ। ਮੈਂ ਜਿਹੜੀ ਤੁਸੀਂ ਕੱਟਣ ਦੀ, ਮੈਂ ਉਸ ਦੇ ਨਾਲ ਤੁਹਾਡੇ ਐਗਰੀ ਆ, ਪਰ ਸਾਡੇ ਇਹਦਾ ਮਕਸਦ ਇਹ ਨਹੀਂ ਵੀ ਇਹਨਾਂ ਨੂੰ ਚੱਕ ਕੇ ਤੁਸੀਂ ਸ਼ੈਲਟਰਾਂ 'ਚ ਸੁੱਟ ਦਿਓ। ਮਕਸਦ ਕੀ? ਸਟਰਲਾਈਜੇਸ਼ਨ। ਇਹ ਬੱਚਿਆਂ ਨੂੰ ਪਿਆਰ ਚਾਹੀਦਾ। ਮੈਂ ਗਰੰਟੀ ਦਿੰਦਾ, ਤੁਸੀਂ ਆਪਣੇ ਏਰੀਏ 'ਚ ਜਿਹੜੇ ਡੌਗ ਨੇ ਉਹਨਾਂ ਨੂੰ ਬਿਸਕਟ ਜਾਂ ਦੁੱਧ ਪਾ ਦਿਓ, ਸਾਰੀ ਜ਼ਿੰਦਗੀ ਤੁਹਾਡਾ ਅਹਿਸਾਨ ਨਹੀਂ ਭੁੱਲਣਗੇ। ਤੇ ਇਨਸਾਨ ਨੂੰ ਤੁਸੀਂ ਸਾਰੀ ਜ਼ਿੰਦਗੀ ਖਿਲਾਉਂਦੇ ਰਹੋ, ਚਾਰ ਦਿਨ ਨਾ ਖਿਲਾਓ, ਤੁਸੀਂ ਚਾਰ ਦਿਨ ਨਾ ਖਿਲਾਓ ਤੇ ਉਹ ਤੁਹਾਡੇ ਦੁਸ਼ਮਣ ਬਣ ਜਾਣਗੇ। ਇਹ ਅਹਿਸਾਨ ਫਰਾਮੋਸ਼ ਨਹੀਂ ਹੈ। ਸੋ ਇਨਸਾਨਾਂ ਤੋਂ ਬਚਣਾ ਚਾਹੀਦਾ, ਇਹਨਾਂ ਤੋਂ ਨਹੀਂ। ਇਹ ਪਿਆਰ ਕਰਦੇ ਨੇ ਸਭ ਨਾਲ।
ਸਰ, ਜਿਵੇਂ ਇੱਕ ਚੀਜ਼ ਹੋਰ ਵੀ ਵੇਖੀ ਜਾਂਦੀ ਹੈ ਕਿ ਮਤਲਬ ਗੱਲ ਸੁਣਨ ਚ ਆ ਰਹੀ ਸੀ ਕਿ ਨਸਬੰਦੀ ਜੋ ਕਿ ਕਰ ਦੇਣੀ ਚਾਹੀਦੀ ਹੈ dogs ਦੀ, ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਫਿਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਉਹ ਜੋ ਪ੍ਰਜਾਤੀ ਹੈ dogs ਦੀ, ਉਹ ਨਹੀਂ ਦੇਖਣ ਨੂੰ ਮਿਲ ਸਕਦੀ।
ਬਿਲਕੁਲ, ਜਿਹੜੀਆਂ ਇਸ ਤਰ੍ਹਾਂ ਜੀ ਉਹ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਕਰਨੀਆਂ ਜਿੱਥੇ ਬਹੁਤ ਜ਼ਿਆਦਾ ਪਾਪੂਲੇਸ਼ਨ ਹੈ। ਹੁਣ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਆ, ਜਿੱਦਾਂ ਲੋਕਾਂ ਨੇ ਘਰਾਂ ਦੇ ਵਿੱਚ ਰੱਖੇ ਹੋਏ ਨੇ, ਜਿਸ ਤਰ੍ਹਾਂ ਕਈ ਲੋਕ ਹੈਗੇ ਨੇ ਉਹ ਸਟਰੀਟ ਡੌਗ ਨੂੰ ਵੀ ਪਾਲਦੇ ਨੇ, ਇਸ ਤਰ੍ਹਾਂ ਪ੍ਰਜਾਤੀਆਂ ਨਹੀਂ ਖਤਮ ਹੋਣਗੀਆਂ, ਪਰ ਇਹ ਪਾਪੂਲੇਸ਼ਨ ਘਟ ਜਾਏਗੀ, ਉਹਨਾਂ ਦਾ ਖਾਣਾ ਉਹਨਾਂ ਨੂੰ ਪ੍ਰੋਪਰ ਮਿਲੇਗਾ, ਉਹ ਅਗਰੈਸਿਵ ਨਹੀਂ ਹੋਣਗੇ। ਹੁਣ ਤੁਸੀਂ ਦੇਖੋ, ਮੇਰੇ ਕੋਲ ਇੱਕ ਡੌਗ ਪਿਆ, ਠੀਕ ਹੈ ਜੀ, ਉਹਨੂੰ ਕੋਈ ਗੱਡੀ ਵਾਲਾ ਚੜਾ ਗਿਆ, ਮੈਂ ਤੁਹਾਨੂੰ ਫੋਟੋ ਕੱਢਾਂਗਾ ਤਾਂ ਇੱਕ ਮੈਨੂੰ ਟਾਈਮ ਲੱਗ ਜਾਏਗਾ, ਇੱਕ ਸੈਕਿੰਡ।
ਤੇ ਉਹਦੇ ਤੋਂ ਗੱਡੀ ਚੜਾ ਗਿਆ ਤੇ ਉਹਦੀ ਲੱਤ ਇੰਨੀ ਡੈਮੇਜ ਹੋ ਗਈ, ਅਸੀਂ ਪੰਦਰਾਂ ਦਿਨ ਜਿਹੜਾ ਜੀ ਉਹਦਾ ਇਲਾਜ ਕਰਾਇਆ ਪਰ ਉਹਦੀ ਲੱਤ ਨਹੀਂ ਬਚਾ ਸਕੇ। ਅਸੀਂ ਪਰਸੋਂ ਹੀ ਯੂਨੀਵਰਸਿਟੀ ਦੇ ਵਿੱਚੋਂ ਜਿਹੜਾ ਹੈਗਾ ਉਹਦੀ ਲੱਤ ਸਾਨੂੰ ਕਟਵਾਉਣੀ ਪਈ, ਅਸੀਂ ਉਹਦੀ ਸੇਵਾ ਕਰ ਰਹੇ ਹਾਂ। ਪਰ ਇੱਥੇ ਜਿਹੜੀ ਦੱਸਣ ਯੋਗ ਗੱਲ ਹੈ, ਉਹਦੇ ਨਾਲ ਜਿੰਨੇ ਅੱਠ ਦਸ ਡੌਗ ਸੀਗੇ ਹੁਣ ਉਹ ਸਾਰੀਆਂ ਗੱਡੀਆਂ ਦੇ ਪਿੱਛੇ ਭੱਜਣ ਲੱਗ ਗਏ। ਕਿਉਂ ਭੱਜਣ ਲੱਗ ਗਏ? ਬਈ ਉਹਨਾਂ ਨੂੰ ਲੱਗਣ ਲੱਗ ਗਿਆ ਵੀ ਜਿੰਨੀਆਂ ਗੱਡੀਆਂ ਵਾਲੇ ਨੇ ਸਾਰੇ ਸਾਡੇ ਦੁਸ਼ਮਣ ਨੇ। ਐਸੇ ਤਰ੍ਹਾਂ ਹੀ ਡੌਗ ਜਿਹੜੇ ਨੇ ਅਗਰੈਸਿਵ ਹੁੰਦੇ ਨੇ, ਜਿਨ੍ਹਾਂ ਕਰਕੇ ਡੌਗ ਬਾਈਟ ਦੀ ਜਿਹੜੇ ਕੇਸ ਨੇ ਵੱਧਦੇ ਜਾ ਰਹੇ ਨੇ। ਅਸੀਂ ਡੌਗ ਨੂੰ ਪਿਆਰ ਤਾਂ ਕੀ ਕਰਨਾ, ਉਹਨੂੰ ਦੁੱਧ ਤਾਂ ਕੀ ਪਾਣਾ ਅਸੀਂ ਉਹਨੂੰ, ਲੇਕਿਨ ਅਸੀਂ ਉਹਨਾਂ ਨੂੰ ਮਾਰਨ ਦੇ ਉੱਤੇ ਤੁਰ ਪੈਂਦੇ ਨੇ। ਸੋ ਸਾਨੂੰ ਲੋਕਾਂ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਵੀ ਪਿਆਰ ਕਰੋ। ਆਹ ਦੇਖੋ ਅੱਲਾ ਲਾ ਦਿਖਾਣਾ ਜਦੋਂ ਤੁਸੀਂ ਆਹ ਲਓ, ਮਤਲਬ ਕਿਤੇ ਵੀ ਹੈ ਨਾ ਜੀ, ਵਨ ਸਾਈਡਡ ਤੁਸੀਂ ਗੱਲ ਕੋਈ ਵੀ ਸੁਣੋਗੇ ਤਾਂ ਉਹ ਸਾਨੂੰ ਦੁੱਖ ਲੱਗਦਾ। ਆਹ ਦੇਖੋ ਹਾਲਾਤ, ਆਹ ਦੇਖੋ ਰਜਿੰਦਰ ਜੀ ਮੇਰੇ ਨਾਲ ਖੜੇ ਨੇ, ਆਹ ਹਾਲਾਤ ਸੀ, ਆਹ ਆਹ ਸੀ ਹਾਲਾਤ ਇਹਦੇ, ਆਹ ਹਾਲਾਤ ਸੀ। ਆਹ ਦੇਖੋ, ਆਹ ਦੇਖੋ, ਆਹ ਪੱਟੀ ਹੋ ਰਹੀ ਆ। ਇਹ ਭਾਈ ਸਾਹਿਬ ਨਾਲ ਗਏ, ਇਹਨਾਂ ਦੇ ਚਾਰੋਂ ਬੱਚੇ ਫੋਰਨ 'ਚ ਨੇ, ਪਰ ਫਿਰ ਵੀ ਆਪਣੀ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਦੀ ਪੀ ਆਰ ਹੈ ਫੋਰਨ ਦੇ ਵਿੱਚ, ਪਰ ਫਿਰ ਵੀ ਆਹ ਦੇਖੋ ਆਹ ਹਾਲਾਤ ਸੀ। ਇਹਦਾ ਕੀ ਕਸੂਰ ਸੀ? ਹੁਣ ਇਹ ਆਪਣੇ ਬੱਚਿਆਂ ਨੂੰ ਛੱਡ ਕੇ ਪੀ ਆਰ ਉੱਤੇ ਹੋਣ ਦੇ ਬਾਵਜੂਦ ਵੀ ਡੌਗ ਲਵਰ ਅੱਜ ਵੀ ਅੱਠ ਦਸ ਘਰ ਦੇ ਵਿੱਚ ਡੌਗ ਬੈਠੇ ਨੇ। ਸੋ ਮੈਂ ਬੇਨਤੀ ਕਰਨੀ ਚਾਹਨਾ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਇਹਨਾਂ ਨੂੰ ਸ਼ੈਲਟਰਾਂ 'ਚ ਭੇਜੋ। ਅਗਰ ਇੱਕ ਬੱਚੇ ਨੂੰ ਕਿਸੇ ਨੇ ਕਸੂਰ ਕਰਤਾ, ਉਹਨੇ ਵੜ ਲਿਆ, ਤਾਂ ਇਹਦਾ ਮਤਲਬ ਇਹ ਨਹੀਂ ਵੀ ਸਾਰਿਆਂ ਨੂੰ ਆਪਾਂ ਚੱਕ ਕੇ ਉੱਥੇ ਭੇਜ ਦਈਏ। ਉਹਨਾਂ ਦਾ ਹੱਲ ਕੀਤਾ ਜਾ ਸਕਦਾ, ਸਟਾਈਲੇਸ਼ਨ ਕੀਤੀ ਜਾ ਸਕਦੀ, ਉਹਨਾਂ ਨਾਲ ਪਿਆਰ ਵਧਾਇਆ ਜਾ ਸਕਦਾ, ਕਦੀ ਨਹੀਂ ਵੱਢਣਗੇ ਉਹ।
ਸਰ, ਤੁਹਾਨੂੰ ਇਹ ਨਹੀਂ ਲੱਗਦਾ ਗਾ- ਅ, ਲੱਗਦਾ ਜਿਵੇਂ ਅ, ਆਪਾਂ dogs ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਸ਼ੈਲਟਰਸ ਦੇ ਵਿੱਚ ਰੱਖ ਦਾਂਗੇ, ਜਿਵੇਂ ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਅਗਰ ਇੱਕ ਮਹੱਲੇ ਦੇ ਵਿੱਚ ਅਗਰ ਕੋਈ ਦੂਜਾ ਕੁੱਤਾ ਵੀ ਆ ਜਾਂਦਾ, ਦੂਜਾ ਡੋਗ ਵੀ ਆ ਜਾਂਦਾ, ਤਾਂ ਵੀ ਸਾਰੇ ਮਿਲ ਕੇ ਉਹਨੂੰ ਉੱਥੋਂ ਦੀ ਭਜਾ ਦਿੰਦੇ ਆ, ਪਰ ਇੱਕ ਸ਼ੈਲਟਰ ਦੇ ਵਿੱਚ ਰੱਖਣਾ ਪੋਸੀਬਲ ਹੈ ਜਾਂ ਨਹੀਂ ਪੋਸੀਬਲ?
ਪੋਸੀਬਲ ਨਹੀਂ, ਨਹੀਂ ਆ, ਬਿਲਕੁਲ ਇੰਪੋਸੀਬਲ ਆ। ਇਹਦੇ ਲਈ ਤਿੰਨ ਸੌ ਚਾਰ ਸੌ ਏਕੜ ਜਗ੍ਹਾ ਤੇ ਦਿੱਲੀ ਦੇ ਵਿੱਚ ਚਾਹੀਦੀ, ਤਿੰਨ ਸੌ ਚਾਰ ਸੌ ਕਿੱਲੇ ਜਗ੍ਹਾ, ਇਹ ਇੰਪੋਸੀਬਲ ਆ। ਤੁਸੀਂ ਇਹ ਛੱਡੋ ਜੀ ਗੱਲ, ਇਹ ਗੱਲ ਕਰਦੇ ਨੇ ਇਹਨਾਂ ਨੂੰ ਇਹਨਾਂ ਨੂੰ ਫੀਡ ਦੇਣ ਦੀ। ਸਿਵਲ ਹਸਪਤਾਲ ਦੇ ਵਿੱਚ ਆ ਮੈਂ ਇੱਕ ਕੇਸ ਲੈ ਕੇ ਆਇਆ, ਪੱਚੀ ਕਰੋੜ ਰੁਪਏ ਦਾ ਘੁਟਾਲਾ ਚੱਲ ਰਿਹਾ, ਵਿਜੀਲੈਂਸ ਦਫ਼ਤਰ ਹੀ ਜਾ ਰਿਹਾ ਸੀ ਮੈਂ, ਇੱਧਰ ਆ ਗਿਆ। ਉਹ ਜਿਹੜੇ ਜਵਾਨ ਵਾਲੇ ਉਹਨਾਂ ਦੀਆਂ ਦਵਾਈਆਂ ਖਾ ਕੇ ਪੱਚੀ ਕਰੋੜ ਰੁਪਏ ਦੀਆਂ, ਵਿਦ ਐਵੀਡੈਂਸ ਹੈ ਮੇਰੇ ਕੋਲ ਸਾਰੀ, ਠੀਕ ਹੈ ਨਾ ਜੀ। ਉੱਥੇ ਇਨਕੁਆਇਰੀ ਚੱਲਦੀ ਆ, ਚਾਰ ਐਸਐਮਓ ਤੇ ਹੋਰ ਪਰਚਾ ਹੋ ਰਿਹਾ ਉਹਨਾਂ ਦੇ ਉੱਤੇ। ਤੇ ਇਹ ਤਾਂ ਵਿਚਾਰੇ ਬੇਜ਼ੁਬਾਨ ਹੈ, ਇਹਨਾਂ ਦਾ ਕੀ ਹਾਲ ਕਰਨਗੇ? ਇਹਨਾਂ ਦੇ ਨਾਂ ਤੇ ਕਰੋੜਾਂ ਰੁਪਏ ਦੇ ਘੁਟਾਲੇ ਹੋਣਗੇ। ਛੇ ਸੌ ਕਰੋੜ ਰੁਪਇਆ ਨਾਲਾ ਛੱਤਣ ਵਾਸਤੇ, ਨਾਲੇ ਦੀ ਸਫਾਈ ਕਰਨ ਵਾਸਤੇ ਸਰਕਾਰ ਵੱਲੋਂ ਆਇਆ ਸੈਂਟਰ ਗਵਰਨਮੈਂਟ, ਉਹ ਛੇ ਸੌ ਕਰੋੜ ਹੀ ਖਾ ਗਏ। ਤੁਸੀਂ ਮੀਡੀਆ ਵਾਲੇ ਰੋਜ਼ ਜਾਂਦੇ ਹੋ ਉੱਥੇ ਜਾ ਕੇ, ਹਲੇ ਤੱਕ ਨਾਲੇ ਦੀ ਸਫਾਈ ਨਹੀਂ ਹੋਈ। ਤੇ ਇਹ ਕਿੱਥੋਂ ਬੇਜ਼ੁਬਾਨਾਂ ਨੂੰ? ਇਹ ਤਾਂ ਇਹਨਾਂ ਲਈ ਤਾਂ ਜਿਹੜੇ ਕਰਪਟ ਅਫਸਰ ਨੇ ਜਾਂ ਕਰਪਟ ਲੀਡਰ ਨੇ, ਇਹਨਾਂ ਲਈ ਤਾਂ ਬੇਜ਼ੁਬਾਨ ਬਣ ਜਾਣਗੇ, ਆਪਣੀ ਕਮਾਈ ਦਾ ਸਾਧਨ, ਕਰਪਸ਼ਨ ਦਾ ਸਾਧਨ।
ਜਿਵੇਂ ਸਰ ਵੇਖਿਆ ਜਾਂਦਾ ਹੈ ਕਿ ਅਮ, ਅ, ਪੂਰਾ ਦੇਸ਼ ਜੋ ਕਿ ਜਾਗਰੂਕ ਹੋਇਆ ਹੋਇਆ ਵਾ ਇਸ ਸਮੇਂ ਡੋਗ ਲਵਰ।
ਪੂਰਾ ਦੇਸ਼ ਇਕਜੁੱਟ ਹੋ ਗਿਆ ਹੈ, ਕਿਸੇ ਵੀ ਕੀਮਤ ਤੇ ਇਹ ਫੈਸਲਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਰੇ ਆਪਣੀ ਜਾਨ ਦੇਣ ਲਈ ਵੀ ਤਿਆਰ ਨੇ। ਤੁਸੀਂ ਦੇਖਿਆ ਮੁੰਬਈ ਦੇ ਵਿੱਚ ਜੈਨ ਸਮਾਜ ਕਿੱਡਾ ਖੜਾ ਹੋ ਗਿਆ, ਕਬੂਤਰਾਂ ਨੂੰ ਜਿਹੜਾ ਹੈਗਾ ਲੱਖਾਂ ਕਬੂਤਰਾਂ ਨੂੰ ਬਾਉਂਡ ਕਰਤਾ ਸੀ ਵੀ ਕਬੂਤਰਾਂ ਨੇ ਬਿਮਾਰੀ ਫੈਲਦੀ, ਉਹ ਹੱਦ ਆ ਯਾਰ। ਇੱਥੇ ਇਹ ਇਹ ਜਗ੍ਹਾ ਜਿਹੜੀ ਹੈ ਪੰਛੀਆਂ ਦੀ ਹੈ, ਕੁਦਰਤ ਨੇ ਬਣਾਏ ਨੇ, ਇਹ ਸਾਰੀ ਐਨੀਮਲ ਦੀ ਜਗ੍ਹਾ ਹੈਗੀ।
ਬਿਲਕੁਲ,
ਅਸੀਂ ਉਹਦੇ ਤੇ ਕਬਜ਼ਾ ਕਰੀ ਬੈਠੇ, ਅਸੀਂ ਜੰਗਲਾਂ ਦੇ ਜੰਗਲ ਕੱਟ ਕੇ ਉੱਤੇ ਕਰਦੇ ਕਬਜ਼ਾ ਕਰੀ ਬੈਠੇ ਆ। ਅੱਜ ਉਹ ਜੈਨ ਸਮਾਜ ਨੇ ਪਾੜਤੇ ਸਾਰੇ, ਕੀ ਕਰ ਲਿਆ? ਜਦੋਂ ਸਾਰਾ ਸਮਾਜ ਖੜਾ ਹੋ ਜਾਂਦਾ ਨਾ ਜੀ, ਉਦੋਂ ਜਿੱਤ ਹੀ ਪ੍ਰਾਪਤ ਹੁੰਦੀ ਆ। ਹੁਣ ਸਰ ਯੂਨਿਟੀ ਸਟਰੈਂਥ ਆ ਬਿਲਕੁਲ।
ਯੂਨਿਟੀ ਦੇ ਵਿੱਚ ਸਟਰੈਂਥ ਤੁਸੀਂ ਮੰਨਦੇ ਹੋ?
ਹੁਣ ਵੀ ਇਹ ਜਿਹੜਾ ਹੈਗਾ ਪੂਰਾ ਸਮਾਜ ਖੜਾ ਹੈਗਾ, ਅਸੀਂ ਇਹ ਜਿਹੜੇ ਬੇਜ਼ੁਬਾਨਾਂ ਨੂੰ ਇਹ ਇਨਸਾਫ ਦਵਾ ਕੇ ਰਵਾਂਗੇ।
ਸਰ, ਮੈਮ, ਜਿਵੇਂ ਸਰ ਦੱਸ ਰਹੇ ਸੀਗੇ ਕਿ ਜਿਹੜੇ ਮਿਸਟਰ ਨਰੂਲਾ ਜੀ ਨੇ, ਉਹਨਾਂ ਨੇ ਇੱਦਾਂ ਬਿਜ਼ਨਸ ਇੱਕ ਕੀਤਾ ਵਾ ਕਿ ਸਾਰੇ ਡੌਗ ਨੂੰ ਰੀਲੋਕੇਟ ਕਰ ਲਏ ਅ, ਕਰ ਰਹੇ ਨੇ, ਤੇ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਮੈਮ ਦੇਖੋ, ਰੀਲੋਕੇਟ ਕੋਈ ਅ, ਇਹਦੀ ਹੈ ਨਹੀਂਗਾ ਕਿ ਆਪਾਂ ਰੀਲੋਕੇਟ ਕਰੀਏ ਔਰ ਡੌਗ ਨੂੰ ਕਰ ਦਈਏ। ਹੁਣ ਦੇਖੋ, ਮੇਰੇ ਕੋਲ ਇੱਕ ਰਾਤ ਦੀ ਵੀਡੀਓ ਹੈ। ਆਏ ਤਾਂ ਹੈ ਨਹੀਂ ਕਿ ਹੁਣ ਡੌਗ ਉਤਰ ਗਏ, ਆਸਮਾਨ ਤੋਂ ਨੀਚੇ ਆ ਗਏ। ਪਹਿਲਾਂ ਡੌਗ ਨਹੀਂ ਸੀ, ਹੁਣ ਉਦੋਂ ਵੀ ਰੋਟੀ ਪਾਉਂਦੇ ਸੀ, ਆਪਾਂ ਰੋਟੀ ਦੇ ਰਹੇ ਸੀ ਉਹਨਾਂ ਨੂੰ, ਪਾਣੀ ਰੱਖਦੇ ਸੀ, ਲੋਕਾਂ 'ਚ ਧਾਰਮਿਕ ਭਾਵਨਾਵਾਂ ਸੀ। ਹੁਣ ਧਾਰਮਿਕ ਭਾਵਨਾਵਾਂ ਖਤਮ ਹੋ ਰਹੀਆਂ। ਆਪਾਂ ਰੋਟੀ ਹੀ ਨਹੀਂ ਪਾਉਂਦੇ, ਆਪਾਂ ਖੁਦ ਹੀ ਪੀਜ਼ੇ ਬਰਗਰ ਤੇ ਚਲੇ ਗਏ ਆ। ਆਪਾਂ ਰੋਟੀ ਕੀ ਪਾਣੀ? ਆਪਾਂ ਰੋਟੀ ਨਹੀਂ ਪਾਉਂਦੇ, ਦੁਕਾਨਦਾਰ ਕਿਸੇ ਨੂੰ ਬੈਠਣ ਨਹੀਂ ਦਿੰਦੇ। ਆਪਾਂ ਕੋਈ ਪੇੜ ਨਹੀਂ ਛੱਡਿਆ ਜਿਹਦੀ ਛਾਂ 'ਚ ਉਹ ਜੇ ਬੈਠਣ, ਉਹਨਾਂ ਨੂੰ ਗਰਮੀ ਨਾ ਲੱਗੇ, ਉਹ ਅਗਰੈਸਿਵ ਨਾ ਹੋਣ। ਆਪਾਂ ਵਹੀਕਲ ਇੰਨੇ ਫਾਸਟ ਲੈ ਕੇ ਜਾਂਦੇ ਆ, ਹਾਰਨ ਵਜਾਉਂਦੇ ਆ। ਆ ਇਹਦੀ ਦੇਖੋ, ਮੇਰੇ ਕੋਲ ਪੂਰੀ ਉਦਾਹਰਣ ਹੈ। ਦੇਖੋ, ਆਪਾਂ ਸੌਣ ਨਹੀਂ ਦੇ ਰਹੇ। ਆਪਾਂ ਜੇ ਆਪਾਂ ਖੁਦ ਰੈਸਟਲੈਸ ਹੈ ਤਾਂ ਆਪਾਂ ਵੀ ਅਗਰੈਸਿਵ ਹੁੰਦੇ ਆ।
ਇਹ ਕੁਦਰਤ ਨਾਲ ਜੋ ਕਿ ਖਿਲਵਾੜ ਅ, ਹੋ ਰਿਹਾ ਵਾ, ਤੇ ਤੁਸੀਂ ਇੱਥੇ ਡੀਸੀ ਆਫਿਸ ਦੇ ਬਾਹਰ ਪਹੁੰਚੇ ਹੋ ਆਪਣੀ ਆਪਣੀ ਪੁਕਾਰ ਨੂੰ ਲੈ ਕੇ, ਮੰਗ ਕੀ ਮੰਗ ਕਰਦੇ ਹੋ?
ਮੈਮ, ਬਸ ਅਸੀਂ ਇਹੀ ਕਹਿੰਦੇ ਆ ਕਿ ਜੀਓ ਔਰ ਜੀਨੇ ਦੋ।
ਮੈਮ, ਤੁਸੀਂ ਕੀ ਕਿ ਤੁਸੀਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇ- ਦੇਖਦੇ ਹੋ ਕਿ ਜਿਹੜੇ ਡੌਗ ਲਵਰਸ ਨੇ ਉਹ ਇਸ ਟਾਈਮ ਬਹੁਤ ਜ਼ਿਆਦਾ ਅਗਰੈਸਿਵ ਹੋਏ ਹੋਏ ਨੇ? ਦਿੱਲੀ ਦੇ ਵਿੱਚ ਜੋ ਕਿ ਸੁਪਰੀਮ ਕੋਰਟ ਨੇ ਜੋ ਆਪਣਾ ਅ, ਨਵਾਂ ਆਦੇਸ਼ ਜਾਰੀ ਕੀਤਾ ਹੈ ਕਿ ਜੋ ਕਿ ਡੌਗਸ ਦੇ ਵੱਢਣ ਦੀ ਜਿਹੜੀ ਵਾਰਦਾਤਾਂ ਨੇ ਉਹ ਬਹੁਤ ਜ਼ਿਆਦਾ ਸਾਹਮਣੇ ਆ ਰਹੀਆਂ ਸੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
डॉग्स कभी भी एग्रेसिव नहीं होते, उनको लोग सारा टाइम हरास करते हैं सुबह से लेके रात तक। कितने केसेस आते हैं मेरे पास कि लोग डंडे लेके घूमते रहते हैं। डॉग ऐसे एग्रेसिव नहीं होता जब तक उसको सताया ना जाए, जब तक उसको परेशान ना किए किया जाए, कोई डॉग एग्रेसिव नहीं होता। और डॉग लवर्स सारे इसीलिए इकट्ठे हुए हैं क्योंकि ये बिल्कुल गलत हो रहा है, इनजस्टिस हो रही है डॉग्स के साथ। डॉग्स को उठा के ऐसे मरने के लिए डेथ पाउंड्स में फेंक देंगे, ये पॉसिबल नहीं है कि आप एक जगह पे सारे डॉग्स इकट्ठे कर दो। That means you want to kill dogs. This means you want you have a plan of killing dogs. Dogs are very nice, soft hearted, इतने एंजल्स होते हैं, दरवेश बोला गया डॉग्स को, देवता मानते हैं। हमारे सनातन धर्म में भी डॉग्स को दरवेश मानते हैं। फिर कैसे आप लोग उनको हर्ट कर सकते हो? कैसे आप उनके लिए बुरा सोच सकते हो? This is very wrong.
ਉਹ ਜਿਹੜਾ ਇਹ ਮੁੱਦਾ ਹੈ ਐਸਪੀਸੀਏ ਦਾ, ਐਸਪੀਸੀਏ ਦਾ ਪਹਿਲਾਂ ਤਾਂ ਕੀ ਫੰਕਸ਼ਨ ਹੈ? ਐਸਪੀਸੀਏ ਜਿਹੜੇ ਬਿਮਾਰ ਜਾਨਵਰ ਨੇ ਉਹਨਾਂ ਦੇ ਟ੍ਰੀਟਮੈਂਟ ਵਿੱਚ ਡੀਲ ਕਰਦੀ ਹੈ। ਬਟ ਮੈਨੂੰ ਬਹੁਤ ਜ਼ਿਆਦਾ ਲੱਜਾ ਆਉਂਦੀ ਹੈ ਕਹਿੰਦੇ ਹੋਏ ਕਿ ਜਿਹੜੀ ਲੁਧਿਆਣਾ ਐਸਪੀਸੀਏ ਹੈ ਉਹਦੇ ਵਿੱਚ ਬਿਮਾਰ ਜਾਨਵਰਾਂ ਦਾ ਟ੍ਰੀਟਮੈਂਟ ਨਹੀਂ ਕੀਤਾ ਜਾ ਰਿਹਾ। ਜਦੋਂ ਉਹ ਜਿਹੜੇ ਜਿਹੜੇ ਉਹਨਾਂ ਨੇ ਨੰਬਰ ਦਿੱਤੇ ਹੋਏ ਨੇ ਉਹਦੇ ਤੇ ਕਾਲ ਕਰੀਏ, ਪਹਿਲਾਂ ਤਾਂ ਨੰਬਰ ਨਹੀਂ ਮਿਲਦੇ। ਜਦ ਨੰਬਰ ਮਿਲਦੇ ਨੇ ਤਾਂ ਕੀ ਕਿਹਾ ਜਾਂਦਾ ਹੈ ਕਿ ਸਾਨੂੰ ਪੈਸੇ ਦਿਓ ਤਦ ਆਪਾਂ ਆਵਾਂਗੇ। ਦੇਖੋ, ਸਾਡੇ ਜਾਨਵਰ ਸੰਸਥਾਵਾਂ ਦੇ ਜੇ ਹਾਲ ਹੈ, ਜੇ ਸਾਡੇ ਜਾਨਵਰ ਨਹੀਂ ਟਰੀਟ ਹੋ ਰਹੇ ਤੇ ਜੇ ਕਿਸੇ ਜਨਰਲ ਪਬਲਿਕ ਨੇ ਫੋਨ ਕਰਨਾ ਹੋਵੇ ਤੇ ਉਹਨਾਂ ਦੇ ਜਾਨਵਰ ਕਿੱਦਾਂ ਟਰੀਟ ਹੋਣਗੇ? ਤੇ ਜਿਹੜਾ ਐਸਪੀਸੀਏ ਦੇ ਜਿਹੜੇ ਹੈਗੇ ਨੇ ਪੂਜਾ ਜੈਨ ਤੇ ਸੁਨੀਲ ਨਰੂਲਾ, ਉਹ ਬਹੁਤ ਹੀ ਜ਼ਿਆਦਾ ਈਗੋਇਸਟਿਕ ਨੇ, ਉਹ ਕਿਸੇ ਦੀ ਵੀ ਸੁਣ ਕੇ ਰਾਜ਼ੀ ਨਹੀਂ ਹੈ। ਤੇ ਜਿਹੜੇ ਵੀ ਜਾਨਵਰ ਨੇ ਬਿਮਾਰ, ਉਹਨਾਂ ਦਾ ਜਿਹੜਾ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ, ਬਹੁਤ ਬੇਰਹਿਮੀ ਨਾਲ ਕੀਤਾ ਜਾ ਰਿਹਾ, ਉਹਨਾਂ ਤੇ ਬਹੁਤ ਜ਼ਿਆਦਾ ਅਤਿਆਚਾਰ ਹੁੰਦਾ ਹੈ। ਸਾਡੇ ਕੋਲ ਫੋਟੋਗ੍ਰਾਫਸ ਨੇ, ਨਾ ਤੇ ਉਹਨਾਂ ਦੇ ਪ੍ਰੋਪਰ ਸਰਜਰੀਜ਼ ਹੁੰਦੀਆਂ ਨੇ, ਨਾ ਹੀ ਉਹਨਾਂ ਦੀ ਪ੍ਰੋਪਰ ਜਿਹੜੇ ਡਾਕਟਰਸ ਨੇ, ਨਾ ਹੀ ਉਹਨਾਂ ਕੋਲ ਪ੍ਰੋਪਰ ਡਾਕਟਰਸ ਦੀ ਫੈਸਿਲਿਟੀ ਅਵੇਲੇਬਲ ਹੈ। ਤੇ ਜਿਹੜੀ ਸਾਡੀ ਅੱਜ ਮੰਗ ਹੈ ਡੀਸੀ ਸਾਹਿਬ ਤੋਂ ਇਹੀ ਹੈ ਕਿ ਜਿਹੜੇ ਐਸਪੀਸੀਏ ਹੈ, ਉਹਨਾਂ ਦੀ ਜਿਹੜੀ ਬਾਡੀ ਹੈ ਉਹਨੂੰ ਚੇਂਜ ਕੀਤਾ ਜਾਵੇ, ਜਿਹੜੇ ਸੁਨੀਲ ਨਰੂਲਾ ਤੇ ਪੂਜਾ ਜੈਨ ਹੈ ਉਹਨਾਂ ਨੂੰ ਹਟਾਇਆ ਜਾਵੇ ਤੇ ਉਹਨਾਂ ਦੀ ਜਗ੍ਹਾ ਕਿਸੇ ਸਮਝਦਾਰ ਬੰਦੇ ਨੂੰ ਐਸਪੀਸੀਏ ਦਾ ਇੰਚਾਰਜ ਲਗਾਇਆ ਜਾਵੇ।
ਓਕੇ ਸਰ, ਸਰ ਤੁਹਾਡਾ ਇੱਕ ਗਾਣਾ ਵੀ ਹੈ ਡੌਗਸ ਦੇ ਉੱਤੇ, ਤੁਸੀਂ ਉਹਦੀਆਂ ਦੋ ਲਾਈਨਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ?
ਹਾਂਜੀ, ਹਾਂ, ਉਹ ਗਾਣਾ ਹੈ ਇੱਕ ਤਾਂ ਅ, ਪਹਿਲਾ ਜਿਹੜਾ ਗਾਣਾ ਹੈ ਸੀ, "माना बेज़ुबान हूँ पर दिल तो मेरे पास है, तेरी तरह बंदे जीने की मुझको आस है।" ਉਹ ਸਾਡਾ ਪਹਿਲਾ ਗਾਣਾ ਸੀਗਾ। ਇਹ ਗਾਣੇ ਤੇ ਕਾਫੀ I A S officers, I P S officers, politician, celebrities ਕਾਫੀਆਂ ਨੇ ਰੀਲਸ ਬਣਾਈਆਂ ਨੇ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਹਿੰਦੇ ਹੋਏ ਕਿ ਉਸ ਗਾਣੇ ਦੇ ਜ਼ਰੀਏ ਆਪਾਂ ਇੱਕ ਵੈਜੀਟੇਰੀਅਨਿਜ਼ਮ ਤੇ ਐਨੀਮਲ ਲਵਰਸ ਦੀ ਬਹੁਤ ਵੱਡੀ ਮੁਹਿੰਮ ਛੇੜੀ ਹੈ ਤੇ ਕਾਫੀ ਲੋਕਾਂ ਨੂੰ ਵੈਜੀਟੇਰੀਅਨਿਜ਼ਮ ਵੱਲ ਕਨਵਰਟ ਕੀਤਾ। ਤੁਸੀਂ YouTube ਤੇ ਜਾ ਕੇ ਕਮੈਂਟਸ ਵੀ ਪੜ੍ਹ ਸਕਦੇ ਹੋ। ਹੁਣ ਆਪਾਂ ਉਹਦਾ ਪਾਰਟ ਟੂ ਲਾਂਚ ਕੀਤਾ ਸੀ ਰੀਸੈਂਟਲੀ, "मुझ पर अत्याचार करे और समझे बेजुबान है, ये मत भूलना बंदिया तू भी पल भर का मेहमान है।" ਉਹਦੇ ਵਿੱਚ ਆਪਾਂ ਦਿਖਾਇਆ ਸੀ ਕਿ ਜਿਹੜਾ ਇਨਸਾਨ ਤੇ ਉਹਦੀ ਮਾਂ ਹੈ, ਉਹਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿੱਦਾਂ ਜ- ਅ, ਜੀਵਨ ਬੀਤਦਾ ਹੈ ਤੇ ਜਿਹੜੀ ਜਾਨਵਰ ਹੈ ਤੇ ਉਹਦੀ ਮਾਂ ਦਾ, ਉਹਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿੱਦਾਂ ਜੀਵਨ ਬੀਤਦਾ ਹੈ ਤੇ ਕਿੱਦਾਂ ਇੱਕ ਜਾਨਵਰ ਨੂੰ ਇਨਸਾਨਾਂ ਪਿੱਛੇ ਆਪਣੀ ਜ਼ਿੰਦਗੀ ਗਵ- ਗਵਾਉਣੀ ਪੈਂਦੀ।